ਸ਼੍ਰੀ ਵਾਹਿਗੁਰੂ ਸਾਹਿਬ ਜੀਉ ਸੁਰਠਾ ਮਹਲਾ 5 ਕਾਰਿ ਇਸ਼ਨਾਨ ਸਿਮਰ ਪ੍ਰਭ ਅੰਬਨਾ ਮਨ ਤਨ ਬਈ ਹਰੋ ਤੇ ਪ੍ਰਗ ਸਰਣਾ ਪਰਗਟੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਪਖਿਆ ਗਾਵੋ ਸੁਣੋ ਪੜ੍ਹੋ ਨਿਤ ਭਾਈ தூரா சாச்சா சிப அமித் வட பாக மஷல் சி பே ர هار અમરત નામ ਪੂਜਨ ਨਿਤ ਕੁੰਚੋ ਸਰਬ ਵੇਲਾ ਮੁਖ ਬਾਵ ਹੋ ਪੀਯਰਾ ਮਰਾਤਾ ਸਭਨਾਠਾ ਗਨ ਗੋਵਿੰਦ ਨਿਤ ਗਾ ਸੁਵਾਮੀ ਮੇਰੇ ਸਾਰੇ ਕਲਾ ਬਣਾਈ ਪ੍ਰਗਟ ਭਾਈ सगले ਜੋਗ ਅੰਤਰ ਗੁਰ ਨਾਨਕ ਕੀ ਮਟਿਆ